ਤੇ ਅੱਜ ਇੱਕ ਹੋਰ ਇਨਸਾਨ ਮਰੀ ਹੋਈ ਇਨਸਾਨੀਅਤ ਦੀ ਭੇਂਟ ਚੜ ਗਿਆ।
ਸਤਿਨਾਮ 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 ਜੀ।
waheguru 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 ਜੀ।
ਜਪੋ ਸਤਿਨਾਮ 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 ਜੀ।
ਗੁਰੂ ਰਾਮਦਾਸ ਮਹਾਰਾਜ ਦੇ ਘਰ ਦੇ ਨੇੜੇ ਹੀ ਇੱਕ ਪਾਰਕ ਦੇ ਵਿੱਚ ਪਿਆ ਕੀੜਿਆਂ ਤੋਂ ਖਾਧਾ ਜਾ ਰਿਹਾ ਸੀ। ਆ ਪੈਰਾਂ ਤੇ ਲਿਫਾਫੇ ਚਾੜੇ ਆ। ਮੈਨੂੰ ਤਾਂ ਆਹ ਦੇਖੋ, ਦੇਖ ਦੇਖ ਕੇ ਆਈ ਜਾਂਦਾ ਕਿੰਨੇ ਕੀੜੇ, ਦੇਖੋ ਕਿਵੇਂ ਕੀੜੇ ਖਾਈ ਤੁਰੇ ਜਾਂਦੇ ਆ ਬਾਈ ਨੂੰ, ਖਾਈ ਤੁਰੇ ਜਾਂਦੇ ਆ।
ਮਰਨਾ ਤਾਂ ਸੀਗਾ ਹੀ ਬਈ ਬੰਦੇ ਨੇ ਨਾ। ਉਹ ਇੰਨੇ ਕੀੜੇ ਨਹੀਂ ਬਈ ਕਿਸੇ ਦੇ ਦੇਖੇ ਅੱਜ ਤੱਕ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਨਿਤਿਨ ਖਿਡਾਰੀ ਜੀ, ਨਿਤਿਨ ਖਿੰਡਰੀ ਜੀ, ਸਨ ਆਫ ਸ਼ਸ਼ੀ ਖਿੰਡਰੀ ਜੀ, ਅੱਜ ਤੁਹਾਡੇ ਸਾਹਮਣੇ ਤੁਸੀਂ ਦੇਖ ਰਹੇ ਹੋ, ਸਵਾਸਾਂ ਦੀ ਪੂੰਜੀ ਨੂੰ ਪੂਰਾ ਕਰਦੇ ਹੋਏ ਅਕਾਲ ਚਲਾਣਾ ਕਰਕੇ। ਬਹੁਤ ਵਾਰ ਸਾਡੇ ਪਰਿਵਾਰ ਦੇ ਵਿੱਚ ਇਸ ਤਰ੍ਹਾਂ ਹੁੰਦਾ ਵੀ ਜਦੋਂ ਅਸੀਂ ਕਈ ਵਾਰ ਕਿਸੇ ਪਰਿਵਾਰਕ ਮੈਂਬਰ ਨੂੰ ਲੈਣ ਜਾਈਦਾ, ਜਦੋਂ ਵੀਡੀਓ ਪਹੁੰਚਦੀ ਸਾਡੇ ਕੋਲੇ, ਕਈ ਵਾਰ ਅਸੀਂ ਵੀ ਲੇਟ ਹੋ ਜਾਈਦਾ, ਸਾਡੇ ਜਾਂਦਿਆਂ ਨੂੰ ਉਹ ਮੈਂਬਰ ਇਸ ਦੁਨੀਆ ਤੋਂ ਜਾ ਚੁੱਕਾ ਹੁੰਦਾ। ਕਈ ਵਾਰੀ ਰਸਤੇ 'ਚ ਲੈ ਕੇ ਆਉਂਦੇ ਹੀ ਪੂਰਾ ਹੋ ਜਾਂਦਾ, ਕਈ ਵਾਰੀ ਇੱਥੇ ਆ ਕੇ ਪੂਰੇ ਹੋ ਜਾਂਦੇ ਨੇ। ਬਹੁਤ ਸਾਰੇ ਮੈਂਬਰ ਸਾਡੇ ਆਪੋ ਆਪਣੇ ਘਰਾਂ ਨੂੰ ਵੀ ਜਾ ਚੁੱਕੇ ਨੇ, ਠੀਕ ਹੋ ਕੇ ਇੱਥੇ ਵੀ ਰਹਿ ਰਹੇ ਨੇ। 5000 ਤੋਂ ਵੱਧ ਦੀ ਗਿਣਤੀ ਹੈ ਜਿਹੜੀ ਆਪੋ ਆਪਣੇ ਟਿਕਾਣਿਆਂ ਤੇ ਪਹੁੰਚ ਗਈ ਹੈ। ਇਵੇਂ ਹੀ 700 ਦੇ ਨੇੜੇ ਮੈਂਬਰ ਉਹ ਵੀ ਨੇ ਜਿਹੜੇ ਉਸ ਅਕਾਲ ਪੁਰਖ ਦੇ ਘਰ ਵੀ ਜਾ ਚੁੱਕੇ। ਉਹਨਾਂ ਦੇ ਵਿੱਚ ਅੱਜ ਨਿਤਿਨ ਖਿੰਡਰੀ ਜੀ, ਦੁੱਖ ਇਸ ਗੱਲ ਦਾ ਵੀ ਇੱਕ ਇਨਸਾਨ ਤਾਂ ਮਾੜਾ ਹੋ ਸਕਦਾ, ਪਰ ਸਾਡੀ ਇਨਸਾਨੀਅਤ ਆ ਜਿਹੜੀ ਉਹ ਮਰਦੀ ਜਾ ਰਹੀ ਆ। ਇੱਕ ਇਨਸਾਨ ਤਾਂ ਮਰ ਸਕਦਾ, ਪਰ ਜਿਹੜੀ ਸਾਡੀ ਇਨਸਾਨੀਅਤ ਮਰਦੀ ਜਾ ਰਹੀ ਹੈ, ਉਹ ਸਾਡੇ ਆਉਣ ਵਾਲੇ ਭਵਿੱਖ ਵਾਸਤੇ ਬੜੀ ਖਤਰਨਾਕ ਹੈ। ਇਹ ਨਿਤਿਨ ਖਿੰਡਰੀ ਜੀ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਤੋਂ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਸਾਨੂੰ ਇੱਕ ਵੀਡੀਓ ਆਉਂਦੀ ਆ। ਪਾਰਕ ਦੇ ਵਿੱਚ ਇੱਕ ਵੀਰ ਬੈਠਾ ਨੇ, ਦੋਨੇ ਪੈਰਾਂ 'ਚ ਕੀੜੇ ਪਏ ਹੋਏ ਆ, ਬੈਠਾ ਅਖਬਾਰ ਪੜ੍ਹੀ ਜਾਂਦਾ।
ਜਿਵੇਂ ਕੋਈ ਨਸ਼ਾ ਕੀਤਾ ਹੁੰਦਾ, ਥੋੜਾ ਐਂ ਲੱਗਦਾ ਸ਼ਰਾਬ ਪੀਤੀ ਹੁੰਦੀ ਹੈ ਜਿਵੇਂ। ਪੈਰ ਕੀੜੇ ਖਾਈ ਜਾਂਦੇ, ਇਹਨੂੰ ਕੋਈ ਪਰਵਾਹ ਨਹੀਂ। ਇੱਕ ਵੀਰ ਇਹਨੂੰ ਪੱਟੀਆਂ ਵੀ ਦੇ ਰਿਹਾ, ਦਵਾਈ ਵੀ ਆ ਲਾ ਲਈ, ਡਿਟੋਲ ਲਾ ਲਈ, ਇਹਨੂੰ ਕੋਈ ਪਰਵਾਹ ਨਹੀਂ। ਤੇ ਫਿਰ ਅਸੀਂ ਜਦੋਂ ਇਹਦੇ ਵੀਰ ਦੇ ਹਾਲਾਤ ਦੇਖਦੇ ਹਾਂ ਵੀਡੀਓ 'ਚ ਪੈਰਾਂ ਦੇ, ਤਾਂ ਸਾਡੇ ਟੀਮ ਦੇ ਮੈਂਬਰ ਆ ਪ੍ਰਿੰਸ ਵੀਰਾ, ਉਹਦੀ ਅਸੀਂ ਡਿਊਟੀ ਲਾਉਂਦੇ ਆ। ਉਹ ਜਾ ਕੇ ਉੱਥੇ ਦੇਖਦਾ ਦਵਾਈਆਂ ਦੀ ਬਹੁਤ ਵੱਡੀ ਮਾਰਕੀਟ ਆ ਸ੍ਰੀ ਅੰਮ੍ਰਿਤਸਰ ਸਾਹਿਬ ਸ਼ਹਿਰ ਦੇ ਵਿੱਚ, ਉੱਥੇ ਪਾਰਕ ਦੇ ਵਿੱਚ ਇਹ ਪਿਆ ਵੀ। ਜੇ ਅਸੀਂ ਵੀਰੇ ਨੂੰ ਦੱਸਦੇ ਹਾਂ, ਉਹ ਸਾਨੂੰ ਉਹ ਵੀ ਦੱਸਦਾ, ਕਹਿੰਦਾ ਬਾਈ ਹਾਲਤ ਬਹੁਤ ਖਰਾਬ ਆ, ਕੀੜੇ ਇੱਕ ਪੈਰ ਤਾਂ ਜਮਾਂ ਹੀ ਖਾ ਗਏ, ਇੱਕ ਤੇ ਲਿਫਾਫਾ ਚਾੜਿਆ, ਉਹਦੇ 'ਚ ਪਤਾ ਨਹੀਂ ਕੀ ਆ। ਅਸੀਂ ਉਹਨੂੰ ਕਿਹਾ ਵੀਰੇ ਗੱਡੀ ਕਰਾ ਕੇ ਤੂੰ ਐਂਬੂਲੈਂਸ ਕਰਾ ਕੇ ਇੱਥੇ ਲੈ ਆ। ਅੱਗੇ ਵੀ ਉਹ ਛੱਡ ਕੇ ਜਾਂਦਾ ਬਹੁਤ ਸਾਰੇ ਮਰੀਜ਼ ਸਾਡੇ ਕੋਲੇ, ਪ੍ਰਿੰਸ ਵੀਰ ਹੋਣੀ ਪਹੁੰਚਦਾ ਕਰਦੇ ਨੇ ਜਦੋਂ ਸਾਨੂੰ ਕੋਈ ਕਾਲ ਆਉਂਦੀ ਆ। ਤੇ ਇਹਦੀ ਹਾਲਤ ਇੰਨੀ ਖਰਾਬ ਸੀ ਕਿ ਐਂਬੂਲੈਂਸ ਵਾਲਾ ਆਉਂਦਾ ਸੀ, ਇਹਨੂੰ ਦੇਖਦਾ ਸੀ, ਜਦੋਂ ਇਹਦੀ ਹਾਲਤ ਨੂੰ ਦੇਖਦਾ ਸੀ, ਦੇਖ ਕੇ ਜਵਾਬ ਦੇ ਦਿੰਦਾ ਸੀ ਵੀ ਅਸੀਂ ਨਹੀਂ ਲਿਆ। ਚਾਰ ਐਂਬੂਲੈਂਸ ਵਾਲਿਆਂ ਨੇ ਪੈਸੇ ਵੱਧ ਕਹਿ ਕੇ ਵੀ ਅਸੀਂ ਦੇਖ ਲਿਆ, ਪਰ ਉਹਨਾਂ ਨੇ ਜਵਾਬ ਦਿੱਤਾ ਵੀ ਅਸੀਂ ਇਹਨੂੰ ਲਿਜਾ ਨਹੀਂ ਸਕਦੇ। ਹਾਲਤ ਜ਼ਿਆਦਾ ਖਰਾਬ ਹੋ ਰਹੀ ਸੀ, ਪਿਆ ਸੀ ਲੰਬਾ, ਔਖੇ ਔਖੇ ਸਾਹ ਲੈ ਰਿਹਾ ਸੀ। ਤੇ ਇਹਦੀ ਜੇਬ ਚੋਂ ਆਧਾਰ ਕਾਰਡ ਮਿਲਿਆ, ਉਹਦੇ ਉੱਤੇ ਐਡਰੈਸ ਨਿਕਲਿਆ BR state, RB state, Loharka road. ਸਾਡਾ ਟੀਮ ਮੈਂਬਰ ਕਹਿੰਦਾ ਵੀ ਐਡਰੈਸ ਤਾਂ ਨਿਕਲਿਆ, ਵੀ ਉੱਥੇ ਪਤਾ ਕਰਾਂ। ਸਾਡੇ ਨਾਲ ਬਹੁਤ ਵਾਰੀ ਇਹ ਹੁੰਦਾ ਵੀ ਜਦੋਂ ਅਸੀਂ ਪਤਾ ਕਰਦੇ ਹਾਂ ਜਾ ਕੇ ਉੱਥੇ, ਤਾਂ ਮੂਹਰੇ ਪਰਿਵਾਰ ਜਾਂ ਕੋਈ ਰਿਸਪੌਂਸ ਨਹੀਂ ਦਿੰਦਾ। ਇਹਦੀ ਹਾਲਤ ਜ਼ਿਆਦਾ ਖਰਾਬ ਸੀ। ਮੈਂ ਕਿਹਾ ਤੂੰ ਪਹਿਲਾਂ ਇਹਨੂੰ ਆਪਾਂ ਲੈ ਆ ਇੱਥੇ, ਇੱਕ ਵਾਰੀ ਇਹਨੂੰ ਸਾਂਭੀਏ, ਕੋਈ ਨਾ ਪਰਿਵਾਰ ਨੂੰ ਆਪਾਂ ਲੱਭ ਲਾਂਗੇ। ਵੀ ਉਹ ਵੀਰ ਛੋਟੇ ਹਾਥੀ 'ਚ ਟੈਂਪੂ 'ਚ ਪਾ ਕੇ ਇਸ ਵੀਰ ਨੂੰ ਉੱਥੋਂ ਤੁਰਦੇ ਆ। ਇੱਕ ਵੀਡੀਓ ਹੋਰ ਆਈ ਹੋਈ ਸੀ ਸਾਨੂੰ ਬੱਲਾਂ ਤੋਂ, ਉਹ ਵੀਰ ਹਰਨੇਕ ਸਿੰਘ, ਉਹਦੇ ਸਿਰ 'ਚ ਕੀੜੇ ਪਏ ਹੋਏ, ਉਹ ਵੀ ਥੋੜਾ ਸਿੱਧਾ ਸੀ, ਉਹਨੂੰ ਵੀ ਨਾਲ ਮੈਂ ਕਿਹਾ ਤੂੰ ਲੈ ਆਈ। ਉਹ ਵੀ ਰਾਹ 'ਚ ਮਾਂ ਪੁੱਤ ਦੋਨੇ ਖੜ ਕੇ ਆ ਕੇ, ਮਾਂ ਵਿਚਾਰੀ ਪੱਟੀਆਂ ਚਲਾਉਣ ਜਾਂਦੀ, ਪੱਟੀ ਵੀ ਨਹੀਂ ਸੀ ਕਰਦਾ ਉਹਦੇ ਕੋਈ, ਤੇ ਉੱਥੋਂ ਲੈ ਕੇ ਇਹਨੂੰ ਵੀਰ ਨੂੰ ਤੁਰ ਪਏ। ਤਾਂ ਲੁਧਿਆਣੇ ਜਲੰਧਰ ਬਾਈਪਾਸ ਚੌਂਕ 'ਚ ਆ ਕੇ ਇਹਨੇ ਪਾਣੀ ਪੀਤਾ ਉਸ ਬੰਦੇ ਦੇ ਹੱਥੋਂ, ਹਰਨੇਕ ਸਿੰਘ ਦੇ ਹੱਥੋਂ, ਜਿਹਦੇ ਖੁਦ ਦੇ ਸਿਰ 'ਚ ਕੀੜੇ ਪੈ ਗਏ। ਉਹ ਵੀ ਇਹਦੇ ਕੋਲੇ ਹੀ ਬੈਠਾ ਸੀ ਗੱਡੀ ਦੇ ਵਿੱਚ। ਉਸ ਤੋਂ ਬਾਅਦ ਇਹ ਵੀਰਾ ਅਕਾਲ ਚਲਾਣਾ। ਉਹਨਾਂ ਨੇ ਬੜਾ ਟੈਂਪੂ ਭਜਾਇਆ, ਔਰ ਜਦੋਂ ਭੌਰ ਉਡਾਰੀ ਮਾਰ ਗਿਆ, ਮੈਂ ਕਿਹਾ ਕੋਈ ਗੱਲ ਨਹੀਂ ਛੋਟੇ ਵੀਰੇ, ਹੌਸਲਾ ਰੱਖ ਵੀ ਆਪਾਂ ਆਪਦਾ ਕਰਮ ਕੀਤਾ, ਜਿੰਨੇ ਇਹਦੇ ਸਵਾਸ ਸੀ ਆਪਾਂ ਬਦਲ ਨਹੀਂ ਸਕਦੇ ਸੀ, ਵਧਾ ਨਹੀਂ ਸਕਦੇ।
ਤਾਂ ਫਿਰ ਇਹਦੇ ਵੀਰ ਦੇ ਅਸੀਂ ਹਾਲਾਤ ਇੰਨੇ ਗੰਦੇ ਸੀ, ਗੰਦੇ ਕੱਪੜੇ ਪਾਏ ਸੀ, ਕੀੜੇ ਪੂਰੇ ਪੈਰ ਖਾਈ ਜਾਂਦੇ ਸੀ। ਕੀੜੇ ਤਾਂ ਬਹੁਤ ਵਾਰ ਕਰੀਬ ਹੁਣ ਤੱਕ 500-600 ਮੈਂਬਰਾਂ ਦੇ ਲੱਤਾਂ, ਪੈਰਾਂ, ਹੱਥਾਂ, ਮੂੰਹਾਂ ਚੋਂ ਕੀੜੇ ਨਿਕਲ ਕੱਢ ਚੁੱਕੇ ਮਹਾਰਾਜ ਨੇ ਇਹਨਾਂ ਹੱਥਾਂ ਤੋਂ ਸੇਵਾ ਲਈ ਆ। ਪਰ ਇਹਦੇ ਜਿਹੜੇ ਕੀੜੇ ਸੀ ਕਾਲੇ ਰੰਗ ਦੇ, ਜਿਹੜੇ ਮੋਟੇ ਸੁੰਡ, ਜਿਹੜੇ ਕੁੱਤਾ ਮੱਖੀ ਦੇ ਹੁੰਦੇ ਆ, ਲਿਫਾਫੇ ਚਾੜੇ ਹੋਣ ਕਰਕੇ ਲਿਫਾਫਿਆਂ ਦੇ ਵਿੱਚ ਏਡੇ ਝੁੰਡ ਜਿਵੇਂ ਮਖਿਆਲ ਲੱਗਿਆ ਹੁੰਦਾ, ਖੱਖਰ ਲੱਗੀ ਹੁੰਦੀ ਭੁੰਡਾਂ ਦੀ, ਏਦਾਂ ਇਹਦੇ ਪੈਰਾਂ ਦੀਆਂ ਹੱਡੀਆਂ ਵੀ ਖਾ ਗਏ। ਤੇ ਉੱਥੋਂ ਪਜਾਮੇ ਦੇ ਵਿੱਚ ਦੀ ਤਾਂ ਚੜ੍ਹਦੇ ਹੋਏ ਬਾਥਰੂਮ ਵਾਲੀ ਜਗ੍ਹਾ ਵੀ ਖਾ ਗਏ ਸੀ। ਜਦੋਂ ਇਸ਼ਨਾਨ ਕਰਾਉਣ ਲੱਗੇ, ਕੀੜੇ ਕੂੜੇ ਕੱਢ ਕੇ ਸਫਾਈ ਕੀਤੀ, ਜਦੋਂ ਪਜਾਮਾ ਉਤਾਰਿਆ ਤਾਂ ਵਾਸ਼ਰੂਮ ਵਾਲੀ ਜਗ੍ਹਾ ਦੇ ਵਿੱਚ ਅੰਦਰ ਵੀ ਕੀੜੇ, ਕਿਡਨੀ ਦੇ ਵਿੱਚ ਅੰਦਰੋਂ ਨਿਕਲ ਰਹੇ ਸੀ ਕੀੜੇ। ਜਦੋਂ ਅਸੀਂ ਉਹਨੂੰ ਪ੍ਰੈਸ ਕਰਦੇ ਸਾਈਡਾਂ ਤੋਂ ਤੇ ਕੀੜੇ ਏਦਾਂ ਬਾਹਰ ਨਿਕਲ ਰਹੇ ਸੀ। ਇੱਕ ਇਨਸਾਨ ਦੀ ਸਭ ਤੋਂ ਨਾਜ਼ੁਕ ਸਥਾਨ ਨੇ ਉਹਦੇ ਗੁਪਤ ਅੰਗ। ਸ਼ਰਮ ਕਰੋ ਯਾਰ ਭਾਈ, ਉਹਨਾਂ ਲੋਕਾਂ ਨੂੰ ਦੇਖੋ, ਸ਼ਰਮ ਹੀ ਨਹੀਂ ਆਈ ਯਾਰ, ਜਿਹੜੇ ਦੇਖਦੇ ਰਹੇ ਤੇ ਕੋਲੇ ਪਾਰਕ 'ਚ ਰਾਉਂਡ ਲਾਉਂਦੇ ਰਹੇ, ਸੈਰ ਕਰਦੇ ਰਹੇ। ਕਰੋੜਾਂ ਦੀ ਮਾਰਕੀਟ ਜਿੱਥੇ ਹਰ ਰੋਜ਼ ਕਰੋੜਾਂ ਦੀਆਂ ਦਵਾਈਆਂ ਵਿਕਦੀਆਂ, ਉਸ ਮਾਰਕੀਟ 'ਚ ਪਿਆ ਇੱਕ ਬੰਦਾ ਦਵਾਈ ਤੋਂ ਬਿਨਾਂ ਮਰ ਗਿਆ। ਇਹਨੂੰ ਕਹਿੰਦੇ ਦੀਵੇ ਥੱਲੇ ਹਨੇਰਾ। ਤੇ ਅੱਜ ਦੀ ਗੱਲ ਦਾ ਸਾਨੂੰ ਦੁੱਖ ਵੀ ਆ, ਅਫਸੋਸ ਵੀ ਆ। ਚਲੋ ਅਸੀਂ ਧੰਨਵਾਦ ਵੀ ਕਰਦੇ ਇਹਨਾਂ ਦੇ ਤਾਇਆ ਜੀ। ਜਦੋਂ ਅਸੀਂ ਫਿਰ ਵੀਡੀਓ ਪਾਈ ਵੀ ਅੱਜ ਇਨਸਾਨ ਨਹੀਂ ਇਨਸਾਨੀਅਤ ਮਰ ਗਈ ਆ, ਵੀ ਸਾਡੇ ਕੋਲ ਆਧਾਰ ਕਾਰਡ ਆ, ਨਾਮ ਆ, ਐਡਰੈਸ ਆ, ਪ੍ਰਿੰਸ ਨੂੰ ਭੇਜਿਆ ਸੀ ਉੱਥੇ ਅਰਬੀ ਸਟੇਟ ਲਾਹਰਕਾ ਰੋਡ। ਤਾਂ ਫਿਰ ਇਹਦੇ ਤਾਇਆ ਜੀ ਨਾਲ ਸਾਡਾ ਸੰਪਰਕ ਹੋਇਆ। ਇਹ ਵੀ ਰੋਣ ਲੱਗ ਗਿਆ ਵਿਚਾਰਾ ਬਾਪੂ, ਕਹਿੰਦਾ ਬਾਈ ਵੀ ਇਹਦੇ ਮਗਰ ਕੋਈ ਨਹੀਂ ਹੋਰ ਆਉਣ ਵਾਲਾ, ਵੀ ਮੈਂ ਹੀ ਇਕੱਲਾ, ਵੀ ਮੈਂ ਆ ਜਾਂਦਾ। ਵੀ ਇਹ ਸਮੋਕਿੰਗ ਕਰਦਾ ਸੀ, ਬੀੜੀ ਸਿਗਰਟ ਪੀਂਦਾ ਸੀ ਬਹੁਤ ਜ਼ਿਆਦਾ, ਸ਼ਰਾਬ ਪੀਂਦਾ ਸੀ, ਵਿਆਹ ਹੋਇਆ ਸੀ, ਪੜ੍ਹਿਆ ਲਿਖਿਆ ਸੀ, +2 ਪਾਸ ਸੀ, ਵਧੀਆ ਕੰਮ ਕਰਦਾ ਸੀ। ਤਲਾਕ ਤੋਂ ਬਾਅਦ ਬੱਚਾ ਇਹਦਾ 18-19 ਸਾਲ ਦਾ, ਵਾਈਫ ਨਾਲ ਲੈ ਗਈ, ਡਿਵੋਰਸ ਹੋ ਗਿਆ, ਇਹ ਆਜ਼ਾਦ ਹੋ ਗਿਆ। ਤੇ ਆਹ ਹਾਲਾਤ ਬਣ ਗਏ ਵੀ ਮੰਨ ਲਓ ਸਰੀਰ ਦੇ ਉਹਨਾਂ ਅੰਗਾਂ ਨੂੰ ਵੀ ਕੀੜੇ ਖਾ ਗਏ ਜਿਹਨੂੰ ਅਸੀਂ ਮਤਲਬ ਮੈਂ ਬਿਆਨ ਨਹੀਂ ਕਰ ਸਕਦਾ ਕਿ ਕਿੰਨੀ ਤਕਲੀਫ ਦੇ ਵਿੱਚ ਸੀ ਇਹ ਬਾਈ ਤੇ ਕਿੰਨੀ ਔਖੀ ਇਹਦੀ ਜਾਨ ਨਿਕਲੀ ਹੋ।
ਤੇ ਕਿੰਨੇ ਮਾੜੇ ਸੀ ਉਹ ਲੋਕ ਜਿਹੜੇ ਇਹਨੂੰ ਜਨਰਲ ਡਾਇਰ ਸਮਝਦੇ ਰਹੇ, ਉਹ ਖੁਦ ਜਨਰਲ ਡਾਇਰ। ਇਹਨੂੰ ਮੱਛਾ ਰੰਗੜ ਸਮਝਦੇ ਰਹੇ, ਉਹ ਖੁਦ ਮੱਛਾ ਰੰਗੜ ਸੀ। ਜੇ ਉਹ ਭਗਤ ਪੂਰਨ ਸਿੰਘ ਜੀ ਦੇ ਵਾਰਸ ਹੁੰਦੇ ਨਾ, ਤਾਂ ਇਹ ਵੀਰ ਦੇ ਨਾਲ ਆਹ ਹਾਲਾਤ ਨਾ। ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਦੇ ਵਿੱਚ ਭਗਤ ਪੂਰਨ ਸਿੰਘ ਜੀ ਨੇ ਪਿੰਗਲਵਾੜਾ ਸਾਹਿਬ ਸਥਾਪਿਤ ਕੀਤਾ। ਕਿੰਨੀਆਂ ਬ੍ਰਾਂਚਾਂ, ਹਜ਼ਾਰਾਂ ਹੀ ਲੋਕਾਂ ਦੀਆਂ ਜ਼ਿੰਦਗੀਆਂ ਨੂੰ ਉੱਥੇ ਛੱਤ ਮਿਲ ਰਹੀ, ਤੇ ਅਸੀਂ ਇੱਕ ਬੰਦੇ ਨੂੰ ਵੀ ਨਹੀਂ ਸਾਂਭ ਸਕਦੇ।
ਉਹਨਾਂ ਨੇ ਸਾਨੂੰ ਜਵਾਬ ਹੀ ਦੇ ਦਿੱਤਾ। ਪਿੰਗਲਵਾੜੇ ਘਰ ਆਏ ਮੇਰੇ, ਇਨਕੁਆਰੀ ਕਰਨ, ਕਹਿੰਦਾ ਜੀ ਦੱਸਾਂਗੇ। 15 ਦਿਨ ਲਾ ਕੇ ਇਸ ਗੱਲ ਨੂੰ, ਮੁੜ ਕੇ ਆਏ ਨਹੀਂ, ਜਵਾਬ ਹੀ ਨਹੀਂ ਆਇਆ।
ਬਾਪੂ ਜੀ, ਜਿਵੇਂ ਦੇਖੋ ਪਿੰਗਲਵਾੜੇ ਦੇ ਵਿੱਚ ਕੀ ਹੈ, ਜਿਹੜੇ ਲੂਲੇ ਲੰਗੜੇ ਪਿੰਗਲੇ ਅਪਾਹਜ ਨੇ, ਉਹਨਾਂ ਨੂੰ ਰੱਖਦੇ ਜਾਂ ਜਿਹੜੇ ਲਵਾਰਸ ਨੇ, ਕੋਈ ਨਹੀਂ ਹੁੰਦਾ ਘਰੇ, ਉਹਨਾਂ ਨੂੰ ਰੱਖਦੇ ਆ।
ਮੈਂ ਉਹਨੂੰ ਕਿਹਾ ਸੀ ਕਿ ਇਹਨੂੰ 2-4 ਦਿਨ ਰੱਖ ਲਓ ਤੇ ਮੱਲਮ ਪੱਟੀ ਹੋ ਜਾਏਗੀ, ਫਿਰ ਇਹਨੂੰ ਲੱਸੀ ਲੈ ਜਾਵਾਂਗੇ। ਪਰ ਉਹ ਨਹੀਂ ਗੱਲ ਕਰਦੀ।
ਹੁਣ ਬਾਪੂ ਜੀ, ਇਹਦੇ ਭੈਣ ਭਰਾ ਕਿੰਨੇ ਨੇ?
ਇੱਕੋ ਹੀ ਭਰਾ ਹੈ,
ਇਕੱਲਾ ਹੀ ਆ। ਭੈਣ?
ਕੋਈ ਨਹੀਂ।
ਦੂਸਰੇ ਬਾਪ?
ਮਾਂ ਦੀ ਡੈਥ ਹੋਈ ਹੈ, ਬਾਪ ਬਿਮਾਰ ਹੈ।
ਅੱਛਾ, ਤੇ ਚਾਚੇ ਤਾਏ ਹੈਗੇ ਨੇ? ਉਦੋਂ ਆਉਂਦੇ ਨੇ।
ਹੁਣ ਉਹ ਲਿੰਕ ਟੁੱਟ ਜਾਂਦੇ ਹਨ ਹਾਲਾਤ ਕਰਕੇ।
ਇਹਦਾ ਘਰ ਬਾਰ?
ਇਹ ਜਿਹੜੀ ਕੋਠੀ ਦਾ ਐਡਰੈਸ ਹੈ ਨਾ, ਇਹ ਕੋਠੀ ਵਿਕ ਗਈ।
ਇਹਦਾ ਜੀ ਘਰ?
ਇਹਦੇ ਹੀ ਘਰ ਵਿਕ ਗਿਆ।
ਇਹਦੇ ਬੇਟੇ ਨੂੰ?
ਜੁਆਇੰਟ ਹੀ ਵਿਕ ਗਈ, ਉਹ ਝਗੜੇ 'ਚ ਵਿਕ ਗਈ। ਤੇ ਗੁੰਡੇ ਅਨਸਰਾਂ ਨੇ ਮਤਲਬ ਕਿ ਉਹਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਮਜਬੂਰੀ ਤੇ ਇਹਨਾਂ ਨੂੰ ਵੇਚਣੀ ਪਈ।
ਉਹਦਾ ਪੈਸਾ ਪੂਸਾ ਖਾ ਗਿਆ।
ਪੈਸਾ ਪੂਸਾ ਕਿੰਨਾ ਕੀ ਆਇਆ, ਸਭ ਰੋਲ ਰਲ ਗਿਆ।
ਦੇਖੋ, ਹੁਣ ਤਲਾਕ ਤਾਂ ਮਾਂ-ਬਾਪ ਦਾ ਹੋ ਗਿਆ, ਬੱਚੇ ਦਾ ਕਾਹਦਾ ਤਲਾਕ ਆ? ਅੱਜ ਸ਼ਾਇਦ ਉਹਨੂੰ ਵੀ ਪਤਾ ਲੱਗਿਆ ਹੋਊ, ਕਿਉਂਕਿ ਬਾਪੂ ਕਹਿੰਦਾ ਮੈਂ ਸੁਨੇਹੇ ਤਾਂ ਸਾਰੇ ਪਾਸੇ ਲਾਏ ਆ, ਕੋਈ ਨਹੀਂ ਆਇਆ। ਕਹਿੰਦਾ ਮੈਂ ਇਕੱਲਾ ਹੀ ਆ ਬਸ। ਅਸੀਂ ਬਾਪੂ ਨੂੰ ਪੁੱਛਿਆ ਵੀ ਬਾਪੂ ਜੀ, ਕੱਲ ਨੂੰ ਕੋਈ ਇਤਰਾਜ਼ ਨਾ ਕਰੇ, ਆਪਾਂ ਸੰਸਕਾਰ ਇਹ ਅਸੀਂ ਕਹਿੰਦੇ ਵੀ ਤੁਸੀਂ ਬੋਡੀ ਉੱਥੇ ਲੈ ਜਾਓ, ਉੱਥੇ ਕਰ ਦਿਓ ਸੰਸਕਾਰ। ਇਹ ਕਹਿੰਦੇ ਵੀ ਨਹੀਂ, ਮੈਂ ਹੀ ਇਕੱਲਾ ਹੀ, ਕਿਸੇ ਨੇ ਨਹੀਂ ਲੱਗਣਾ ਨਾਲ, ਨਾ ਕਿਸੇ ਨੇ ਆਉਣਾ। ਵੀ ਇਹਨੇ ਕਿਸੇ ਨਾਲ ਸੰਬੰਧ ਨਹੀਂ ਸੀ ਰੱਖਿਆ।
ਸੰਬੰਧ ਹੋ ਗਏ ਸੀ ਇਹਦੇ, ਜਿਹੜੇ ਕੀੜੇ ਪੈ ਗਏ ਸੀ ਨਾ, ਉਹ ਨੇੜੇ ਖਲੋਣ ਨੂੰ ਨਹੀਂ ਸੀ ਤਿਆਰ। ਇਹਨੂੰ ਮੈਂ ਆਪਣੇ ਨਾਲ 2-4 ਦਿਨ ਬੈੱਡ ਤੇ ਵੀ ਸਵਾਇਆ। ਉਸ ਤੋਂ ਬਾਅਦ ਇਹਦੀ ਪੋਜੀਸ਼ਨ ਬੜੀ ਵਿਗੜ ਗਈ।
ਵੀ ਹੁਣ ਸਹੀ ਤੂੰ ਆਪਣੇ ਘਰਦਿਆਂ ਨਾਲ, ਭੂਆ ਨਾਲ, ਮਾਸੀ ਨਾਲ ਕਰਕੇ ਆਇਆ।
ਉਹਨਾਂ ਨਾਲ ਤੇ ਕੋਈ ਐਡੀ ਗੱਲ ਨਹੀਂ ਸੀ ਹੈਗੀ। ਇਹਨੂੰ ਮੈਂ ਆਪਣੇ ਨਾਲ ਸੌਂਦਾ ਰਿਹਾ ਕਿ ਮੇਰੇ ਨਾਲ ਸੌਂਦਾ। ਤੇ ਰਾਤੀ ਨੂੰ ਚੀਕਾਂ ਮਾਰ ਮਾਰ ਕੇ ਉੱਠਿਆ ਸੀ। ਫਿਰ ਇੱਕ ਦਿਨ ਮੈਂ ਫਿਰ ਨਿਕਲ ਗਿਆ। ਨਿਕਲ ਗਿਆ ਜਿਸ ਵੇਲੇ ਤੇ ਮੁੜ ਕੇ ਘਰ ਨਹੀਂ ਆਇਆ।
108 ਐਂਬੂਲੈਂਸ ਬਾਪੂ ਦਾ ਗਿਆ ਲੈ ਕੇ
ਪੰਜ ਵਾਰੀ ਪੱਟੀਆਂ ਵੀ ਕਰਾਈਆਂ।
ਫਿਰ ਦਾਖਲ ਨਹੀਂ ਕਰਿਆ ਉਹਨਾਂ ਨੇ?
ਨਹੀਂ, ਦਾਖਲ ਨਹੀਂ ਕੀਤਾ। ਕਿਉਂ? ਇਹਨੂੰ ਲੈ ਜਾਓ ਹਸਪੀਟਲ। ਸਰਕਾਰੀ ਹਸਪੀਟਲ ਨੇ ਕਰਦੇ ਹੀ ਕੱਖ ਨਹੀਂ। ਉੱਥੇ ਕੁਰਸੀਆਂ ਤੇ ਬਹਿ ਜਾਂਦੇ ਨੇ ਡਟ ਕੇ, ਚਾਵਾਂ ਪੀਂਦੇ ਨੇ। ਮੈਂ ਕਿਹਾ ਇਹਦਾ ਧਿਆਨ ਕਰੋ, ਇਹਨੂੰ ਕਿਤੇ ਹੋਰ ਲੈ ਜਾਓ ਜੀ। ਇਹ ਸਿਵਲ ਹਸਪੀਟਲ ਦੀ ਗੱਲ ਹੈ, ਗੁਰੂ ਨਾਨਕ ਹਸਪੀਟਲ ਦੀ ਗੱਲ ਹੈ, ਜਿੱਥੇ ਲੱਖਾਂ ਰੁਪਈਏ ਲੋਕਾਂ ਦੀ ਦਵਾਈਆਂ ਦੇ ਉੱਤੇ ਗੌਰਮੈਂਟ ਖਰਚਦੀ ਹੈ। ਕੋਈ ਪੈਰਵਾਈ ਨਹੀਂ। ਮੈਂ ਆਪ ਲੈ ਕੇ ਜਾਂਦਾ ਰਿਹਾ, ਜਾਂ ਤਾਂ ਮੈਂ ਕਿਸੇ ਦੀ ਗੱਲ ਕਰਾਂ ਵੱਖਰੀ ਹੈ। ਆਪ ਲਿਆਂਦਾ ਰਿਹਾ। ਮੇਰੇ ਕੋਲ ਸਰਕਾਰੀ ਪਰਚੀਆਂ ਵੀ ਹੈਗੀਆਂ ਸੀ, ਪਰ ਉਹ ਸੁਣਦੇ ਹੀ ਨਹੀਂ।
ਇਹ ਪਰਿਵਾਰ ਦੇ ਮੈਂਬਰ ਤਾਇਆ ਜੀ ਦੀ ਉਹ ਆ। ਦੇਖੋ, ਬਾਬੇ ਨਾਨਕ ਦੇ ਨਾਂ ਤੇ ਹਸਪਤਾਲ ਦਾ ਨਾਂ ਰੱਖ ਲਿਆ। ਉੱਥੇ ਏਦਾਂ ਦੇ ਗਏ ਮਰੀਜ਼ ਨੂੰ ਜਿਹਦੇ ਕੀੜੇ ਪਏ ਹੋਏ ਆ, ਉਹਨੂੰ ਵੀ ਸੰਭਾਲ ਨਹੀਂ ਹੋ ਰਿਹਾ। ਪਰ ਸਾਡੀ ਤਾਂ ਇੱਕ ਬੇਨਤੀ ਆ, ਇਹ ਵੀਰ ਦੇ ਸਰਾਣੇ ਖੜ ਕੇ, ਇਸ ਮੁਰਦਾ ਸਰੀਰ ਦੇ ਸਰਾਣੇ ਖੜ ਕੇ ਜਿਹੜੀਆਂ ਅਸੀਂ ਤੁਹਾਡੇ ਨਾਲ ਗੱਲਾਂ ਕਰ ਰਹੇ ਹਾਂ, ਉਹਦਾ ਇੱਕੋ ਹੀ ਇੱਕ ਮਤਲਬ ਆ ਵੀ ਘੱਟੋ ਘੱਟ ਕੋਈ ਹੋਰ ਅਵੇਅਰ ਹੋ ਜਾਏ, ਕੋਈ ਹੋਰ ਨਿਤਿਨ ਵਰਗਾ ਤੁਹਾਡੀਆਂ ਅੱਖਾਂ ਦੇ ਸਾਹਮਣੇ ਤੜਪ ਤੜਪ ਕੇ ਮਰਦਾ ਹੋਵੇ। ਧੰਨਵਾਦ ਹੈ ਜੀ ਤਾਇਆ ਜੀ ਦਾ, ਰਵਿੰਦਰ ਕੁਮਾਰ ਜੀ ਦਾ, ਜਿਹੜੇ ਅੱਜ ਇਹਨਾਂ ਨੇ ਅੰਤਿਮ ਸਫ਼ਰ ਦੇ ਵਿੱਚ ਸ਼ਾਮਲ ਹੋਣ ਪਹੁੰਚੇ ਆ। ਤੇ ਹੁਣ ਤੁਸੀਂ ਵੀ ਸਾਰੇ ਅਰਦਾਸ ਕਰਿਓ, ਵੀਰ ਨਿਤਿਨ ਖਿੰਡਰੀ ਨੂੰ ਆਪਣੇ ਚਰਨਾਂ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਨਿਵਾਸ ਬਖਸ਼ਣ। ਸਤਨਾਮ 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 ਜੀ।
waheguru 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 ਜੀ।
ਜਪੋ ਸਤਨਾਮ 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 ਜੀ।
waheguru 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 ਜੀ।
ਜਪੋ ਸਤਨਾਮ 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 ਜੀ।
waheguru waheguru ਵਾਹਿ।